ਆ ਨੈਸ਼ਨਲ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਜਾ ਕੇ ਪੰਜਾਬ ਦੀ ਆਵਾਜ਼ ਨਹੀਂ ਕਰ ਸਕਦੇ ਉਹ ਤਾਂ ਦੇਖਦੇ ਐ ਕਿ ਕਿਹੜੀ ਚੀਜ਼ ਨੈਸ਼ਨਲ ਲੈਵਲ ਤੇ ਸ਼ੂਟ ਕਰਦੀ ਐ ਜਿਹੜੀ ਭਾਵੇਂ ਪੰਜਾਬ ਦਾ ਨੁਕਸਾਨ ਹੋਏ ਫਿਰ ਨਹੀਂ ਉਹ ਬੋਲਦੇ ਤੇ ਅਕਾਲੀ ਦਲ ਤਾਂ ਇਕੱਲਾ ਕੁਝ ਵੀ ਪੰਜਾਬ 'ਚ ਹੋ ਜੇ ਤੇ ਅਕਾਲੀ ਦਲ ਬਾਜ਼ ਉਠਾਉਂਦਾ ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰਮਿੰਦਰ ਸਿੰਘ ਕੇਪੀਜੀ ਬੋਲੇ ਇੱਕ ਵਾਰ ਕਿੰਨੇ ਝਾੜੂ ਵਾਲਿਆਂ ਦੇ ਐਮਐਲਏ ਆ ਤੇ ਮੁੱਖ ਮੰਤਰੀ ਆ ਰਾਤੋਂ ਰਾਤ ਬਣਨ ਵਾਲੇ ਆ ਦਾ ਲੱਗ ਗਿਆ ਬਣ ਗਏ ਤੇ ਅੱਜ ਸਾਰਿਆਂ ਨੂੰ ਖੱਗੀ ਮਾਰ ਲਈ ਉਹਨਾਂ ਨੇ ਕ੍ਰੈਡੀਬਿਲਟੀ ਉਸ ਲੀਡਰ ਦੀ ਹੁੰਦੀ ਆ ਜਿਹਨੂੰ ਤੁਸੀਂ 15 20 ਸਾਲ 25 ਸਾਲ ਦੇਖਿਆ ਹੋਵੇ ਉਹਦਾ ਕੰਮ ਦੇਖਿਆ ਹੋਵੇ ਉਹਦੀ ਕੰਮ ਕਰਨ ਦਾ ਤਰੀਕਾ ਜਾਣਦੇ ਹੋਣ ਕਿਵੇਂ ਲੋਕਾਂ ਨਾਲ ਡੀਲ ਕਰਨਾ ਸਾਰਾ ਹੋਵੇ ਸੋ ਕੇਪੀ ਸਾਹਿਬ এজੈਂਸਾਂ ਆ ਜਿਹੜੇ ਤੁਹਾਡੇ ਮਤਲਬ ਦਾ ਦੁਆਬੇ ਦੇ ਘਰ ਘਰ ਵਿੱਚ बसे ਅੱਜ ਜੋ ਹਾਲਾਤ ਪੰਜਾਬ ਦੇ ਐ ਇੱਕ ਪਾਸੇ ਆ ਜਿਹੜੀ جنگ ਐ ਪਾਰਲੀਮੈਂਟ ਦੀ ਇੱਕ ਪਾਸੇ ਪੰਜਾਬ ਐ ਪੰਜਾਬੀ ਲੋਕ ਆ ਉਸੇ ਪਾਸੇ ਕਿਸਾਨ ਗਰੀਬ ਮਜ਼ਦੂਰ ਵਪਾਰੀ ਐ ਦੂਜੇ ਪਾਸੇ ਦਿੱਲੀ ਦੀਆਂ ਪਾਰਟੀਆਂ ਧਾੜਵੀ ਬਣ ਕੇ ਤੇ ਜਿਵੇਂ ਅੰਗਰੇਜ਼ ਈਸਟ ਇੰਡੀਆ ਕੰਪਨੀ ਮੰਗੂ ਆਪਣੇ ਦੇਸ਼ ਚ ਆਏ ਸੀ ਇਥੋਂ ਦਾ ਖਜ਼ਾਨਾ ਲੁੱਟ ਕੇ ਚਲੇ ਜਾਂਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ तमाम ਜਿਹੜਾ ਅਕਾਲੀ ਦਲ ਇੱਥੇ ਬੈਠਾ ਸਾਬ ਗੁਰਪਤਾ ਸਿੰਘ ਢਾਲਾ ਸਾਹਿਬ ਸਾਡੇ ਖੇਰਾ ਸਾਹਿਬ ਹਿੰ사 ਸਾਹਿਬ ਮਨਨ ਸਾਹਿਬ ਸਾਡੇ ਪ੍ਰਧਾਨ ਸਾਹਿਬ ਸਾਰੇ ਵੀ ਪੰਜਾਬ ਦੀ ਇੱਕ ਟ੍ਰਾਂਸਪੋਰਟ ਦੀ ਸਾਡੇ ਬਹੁਤ ਪਿਆਰੇ ਸਾਥੀ ਹੰਦਰਦ ਸਾਡੇ ਬਹੁਤ ਹੀ ਸੰਤਾਨਯੋਗ ਮੇਰੇ ਪਿਤਾ ਸ੍ਰੀਮਾਨ ਮਾਤਾ ਸ੍ਰੀਮਾਨ ਜੀ ਬੀਬੀ ਜੀ ਕੋਰ ਜੀ ਸੰਗਤ ਬਾਤ ਉਹਦੇ ਆਪੇ ਦੀ ਕਾਮਰਾ ਸਾਹਿਬ ਤੇ ਸਾਡੇ ਬੀਬੀ ਮਿਸ ਕਾਮਰਾ ਜੀ ਜਿਹੜੇ ਸ਼ਰਮਣੀ ਕਮੇਟੀ ਦੇ ਮੈਂਬਰ ਨੇ ਸੋਹਣੀ ਸਾਹਿਬ ਸਾਡੇ ਭਜਨ ਜੀ ਸਾਰੇ ਸਰ ਜੀ ਸਨ ਛੱਜਲ ਮੰਡੀ ਜੀ ਤੁਸੀਂ ਪਲੀਜ਼ ਆ ਜਾਓ ਆ ਜਾਓ ਆ ਜਾਓ ਜੀ ਬਿਠਾ ਲਓ ਨਾ ਵੀਰੇ ਸਾਰੇ ਆਏ ਹੋਏ ਪਤਵੰਤੇ ਸਜਣੋ ਸਾਰੇ ਜਲੰਧਰ ਦੀ ਪ੍ਰੈਸ ਮੈਂ ਸਾਰਿਆਂ ਨੂੰ ਇੱਥੇ ਆਪਣੇ ਗ੍ਰਹਿ ਤੋਂ ਜੀ ਆਇਆਂ ਨੂੰ ਮੈਂ ਸਮਝਦਾ ਕਿ ਰਾਜਨੀਤੀ ਦੇ ਵਿੱਚ ਕੁਰਸੀ ਮਾਰ ਦੇ ਬਹੁਤ ਲੰਬੀਆਂ ਜਿਹੜੀਆਂ ਪੁਲਾੰਗਾ ਸ਼ਰੋਮੀ ਅਕਾਲੀ ਦਲ ਨੇ ਇਹਨਾਂ ਦਾ ਇਤਿਹਾਸ ਹੈ। ਔਰ ਖਾਸ ਤੌਰ ਤੇ ਬਾਦਲ ਸਾਹਿਬ ਦਾ ਪਰਿਵਾਰ ਪਰਮਪੂਰ ਸਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਸਰਦਾਰ ਕੁਲਦੀਪ ਸਿੰਘ ਵਡਾਲਾ ਸਾਹਿਬ ਕਿਹੜਾ ਕਿਹਣਾ ਦੇ ਨਾਂ ਅਸੀਂ ਲਈਏ ਉਸ ਵੇਲੇ ਮੈਂ ਜਦੋਂ ਸਮਝਦਾ ਜਦੋਂ ਮੈਂ ਹਲੇ ਛੋਟਾ ਹੀ ਸੀ ਤੇ ਜਦੋਂ ਕਿਤੇ ਬਨਾਲਾ ਸਾਹਿਬ ਨੂੰ ਮਿਲਣਾ ਸਾਹ ਬਰਾਵਸੇ ਨੂੰ ਮਿਲਣਾ ਚੌਧਰੀ ਦਰਸ਼ਨ ਸਿੰਘ ਉਹਨਾਂ ਨੂੰ ਮਿਲਣਾ ਕਦੇ ਅਕਾਲੀ党 ਦਾ ਜਾਂ ਕਾਂਗਰਸ ਦਾ ਕੋਈ ਵਿਤਕਰਾ ਨਹੀਂ ਸੀ ਇੱਕ ਪਰਿਵਾਰਾ ਵਾਂਗੂ ਰਹਿਣਾ ਖੁਸ਼ੀ ਗਮੀ ਦੇ ਵਿੱਚ ਸ਼ਾਮਲ ਹੋਣਾ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਉਹਦਾ ਸਮਾਧਾਨ ਕਰਨਾ ਲੇਕਿਨ ਰਾਜਨੀਤੀ ਦੇ ਵਿੱਚ ਜਿੱਥੇ-ਜਿੱਥੇ ਕੋਈ ਬੈਠਾ ਸੀ ਉਹ ਆਪਣੇ ਬੈਠਾ ਸੀ ਲੈਕਿਨ ਅੱਜ ਜਿਹੜਾ ਦੌਰ ਹੈ ਇਹ ਬੜਾ ਪਰਿਵਰਤਨ ਦਾ ਦੌਰ ਹੈ ਇਹ ਪਰਿਵਰਤਨ ਕਹ ਲਈ ਕਾਂਗਰਸ ਦੇ ਵਿੱਚੋਂ ਅਕਾਲੀ ਦਲ 'ਚ ਲੋਕ ਆ ਰਹੇ ਨੇ ਅਕਾਲੀ ਦਲ ਤੋਂ ਕਿਸੇ ਹੋਰ ਪਾਰਟੀ ਦੇ ਵਿੱਚ ਆ ਰਹੇ ਨੇ ਤੋਂ ਮੈਂ ਸਮਝਦਾ ਕਿ ਜਿਹੜੀਆਂ ਪਾਰਟੀਆਂ ਦੇ ਵਿੱਚ ਉਹਨਾਂ ਪਾਰਟੀਆਂ ਵਿੱਚ ਡਿਸਪਲਨ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਡਿਸਪਲਨ ਹੈ ਪੰਜਾਬ ਵਿੱਚ ਦੋ ਹੀ ਪਾਰਟੀਆਂ ਹੈ ਕਾਂਗਰਸ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੋਨਾਂ ਦਾ ਖਾਸ ਹੌਸਾ ਹੌਸਾ ਸਾਬ ਤੋਂ ਉੱਪਰ ਰਿਹਾ ਹੈ ਦੋਨਾਂ ਨੇ ਕੁਰਬਾਨੀਆਂ ਕੀਤੀਆਂ ਦੋਨਾਂ ਨੇ ਆਪਣੇ ਪੰਜਾਬ ਨੂੰ ਸਵਰਣ ਲਈ ਜਨਨ ਕੀਤੀ ਮੈਂ ਸਮਝਦਾ ਕਿ ਸਾਹ ਸੁਖਬੀ ਸਿੰਘ ਬਾਦਲੂ ਹੁਣੀ ਮੈਂ ਇੱਕ ਗੱਲ ਦਾ ਇਹਨਾਂ ਦਾ ਬਹੁਤ دیਵਾਨਾ ਹੈ ਕਿ ਇਨਫਰਾਸਟ੍ਰਕਚਰ ਦੇ ਵਿੱਚ ਇਹਨਾਂ ਨੇ ਬੜੀ ਰੁਚੀ ਦਿਖਾਈ ਪਿਛਲੇ 10 ਸਾਲਾਂ ਦੇ ਵਿੱਚ ਔਰ ਪੰਜਾਬ ਦਾ ਇਹਨਾਂ ਬਿਹਤਰੀਨ ਇਨਫਰਾਸਟ੍ਰਕਚਰ ਦੇ ਇਹਨਾਂ ਨੇ ਬਣਾਇਆ ਚਾਹੇ ਉਹ ਬੱਸ ਸਟੈਂਡ ਹੋਣ ਚਾਹੇ ਉਹ ਨਵਾਂ ਚੰਡੀਗੜ੍ਹ ਹੋਵੇ ਚਾਹੇ ਉਹ 에어ਪੋਰਟ ਹੋਵੇ ਤੁਸੀਂ ਕਿਤੇ ਵੀ ਚਲੇ ਜਾਓ ਤੁਹਾਨੂੰ ਉਸ ਵੇਲੇ ਦੇ ਇਨਫਰਾਸਟ੍ਰਕਚਰ ਦੇ ਜਿਹੜਾ ਵੇਖ ਹੋਇਆ ਨਜ਼ਰ ਆਉਂਦਾ ਤੇ ਉਸ ਤੋਂ ਬਾਅਦ ਸਾਡੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ ਉਸ ਵੇਲੇ ਕੋਵਿਡ ਆ ਗਿਆ ਕਈ ਬਹਾਨੇ ਹੋ ਗਏ ਜਿੱਦਾਂ ਦਾ ਸੀ ਕਿਉਂਗਾ ਕਿਉਂ ਜਿਹੜਾ ਉਹ ਸਾਰਾ ਕੁਝ ਪੈ ਗਿਆ ਤੋਂ ਮੈਨੂੰ ਇਹ ਸਵਾਲ ਦੀ ਮੈਨੂੰ ਪੱਤਰਕਾਰਾਂ ਨੇ ਵੀ ਕਈ ਪੁੱਛਦੇ ਨੇ ਬਾਸ ਸਾਹਿਬ ਕਿ ਤੁਸੀਂ ਉਮੀਦਵਾਰ ਕਿਉਂ ਚੁਣੇ ਇਸ ਕਰਕੇ ਮੈਂ ਚੁਣਿਆ ਇੱਕ ਅਕਾਲੀ ਦਾਲ ਜਿਹੜੀ ਆ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਪੰਜਾਬ ਦੇ ਗਰੀਬਾਂ ਤੇ ਮਜ਼ਦੂਰਾਂ ਦੀ ਜਿਹੜੀ ਉਹ ਪਾਰਟੀ ਹੈ ਜਿਨ੍ਹਾਂ ਨੇ ਹਮੇਸ਼ਾ ਲੋਕਾਂ ਵਾਸਤੇ ਪੰਜਾਬੀਆਂ ਵਾਸਤੇ ਪੰਜਾਬ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰਾਉਣ ਲਈ ਹਮੇਸ਼ਾ ਯਤਨ ਪਾਇਆ ਔਰ ਮੈਂ ਸਮਝਦਾ ਕਿ ਇੱਕ ਰੀਜਨਲ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ ਜਿਨ੍ਹਾਂ ਚੋਂ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਨਹੀਂ ਹੋਏਗਾ ਪੰਜਾਬ ਦਾ ਪਤਾ ਨਹੀਂ ਹੋਏਗਾ ਇਸ ਕਰਕੇ ਮੇਰਾ ਔਰ ਮੇਰੇ ਸਾਥੀਆਂ ਦਾ ਇਹੀ ਯਤਨ ਹੋਏਗਾ ਕਿ ਆਪਣੇ ਸਮਰਪਿਤ ਤਰੀਕੇ ਦੇ ਨਾਲ ਜਿਸ ਤਰ੍ਹਾਂ ਕਾਂਗਰਸ ਪਾਰਟੀ ਦੀ ਲੰਬੀ ਸਮਾਜ ਸੇਵਾ ਕੀਤੀ ਹੈ ਲੇਕਿਨ ਉਹਨਾਂ ਦੇ ਉੱਤੇ ਮੇਰੇ મતભੇਦ ਸੀ ਉਹਨਾਂ ਦੇ ਨਾਲ ਮੈਂ ਉਹਨਾਂ મતਪੇਦਾਂ ਨੂੰ ਤਲਾਣਿ ਲਈ ਦੇ ਕੇ ਕਾਂਗਰਸ ਛੱਡ ਕੇ ਤੇ ਸ਼ਰੋਮੀ ਕਾਲੀਦਾ ਦੇ ਵਿੱਚ ਸ਼ਾਮਲ ਹੋਣਾ ਔਰ ਮੈਂ ਔਰ ਮੇਰਾ ਪਰਿਵਾਰ ਜਿਹੜਾ ਹੈ ਇਹ ਸ਼ਰਮਿਤ ਸਮਰਪਿਤ ਰਹੇਗਾ ਇਹ ਮੈਂ ਤੁਹਾਨੂੰ ਸ਼ਵਾਸਨ ਦਿੰਦਾ ਹਾਂ ਤੁਹਾਡਾ ਮਾਨ ਸਰਕਾਰ ਤੁਹਾਡਾ ਜੀ ਆਇਆਂ ਤੁਸੀਂ ਪੰਜਾਬ ਚ ਪੰਜਾਬ ਨੂੰ ਹੋਰ ਚੜ੍ਹਦੀ ਕਲਾ ਵਾਲੇ ਬਲੰਦੀ ਵਾਲੇ ਪਾਸੇ ਲੈ ਕੇ ਜਾਓ ਔਰ ਜਿਹੜੇ ਪੰਜਾਬ ਦੇ ਮਸਲੇ ਨੇ ਭਾਵੇਂ ਲੋਕ ਲੋਕ ਸਭਾ ਦਾ ਇਲੈਕਸ਼ਨ ਇਹਦੇ ਵਿੱਚ ਕੌਮੀ ਮਸਲੇ ਹੋਣਗੇ ਲੇਕਿਨ ਅਕਾਲੀ ਦਲ ਨੇ ਜੋ ਪੰਜਾਬ ਵਾਸਤੇ ਸਟਰਗਲ ਕੀਤੀ ਹੈ ਉਹਨਾਂ ਨੂੰ ਤੁਸੀਂ ਹੋਰ ਅੱਗੇ ਤੋਰ ਰਹੇ ਹੋ ਯਾਤਰਾ ਵੀ ਕਰ ਰਹੇ ਹੋ ਲੋਕਾਂ ਨੂੰ ਸਾਰੀਆਂ ਚੀਜ਼ਾਂ ਤੁਸੀਂ ਦੱਸ ਰਹੇ ਹੋ ਲੋਕ ਜਿਹੜੇ ਨੇ ਅੱਜ ਫੇਰ ਇਸ ਗੱਲ ਨੂੰ ਸੋਚ ਰਹੇ ਨੇ ਇਹ ਦੇਸ਼ ਦਾ ਵਿੱਚ ਜਿਹੜਾ ਧਾਰਮਿਕ ਫਿਰਕਾਫਰਸਤੀ ਨੂੰ ਵਡਾਵਾ ਦਿੱਤਾ ਜਾ ਰਿਹਾ ਹੈ ਹਿੰਦੂਤਵ ਨੂੰ ਵਡਾਵਾ ਦਿੱਤਾ ਜਾ ਰਿਹਾ ਉਹਦੇ ਨਾਲ ਮਨੋਰਟੀਜ਼ ਚਾਹੇ ਉਹ ਸਿੱਖ ਕਮਿਟੀ ਹੈ ਚਾਹੇ ਉਹ ਦਲਿਤ ਭਾਈਚਾਰਾ ਹੈ ਚਾਹੇ ਉਹ 크ਰਿਸਚੀਅਨ ਭਾਈਚਾਰਾ ਹੈ ਚਾਹੇ ਮੁਸਲਿਮ ਭਾਈਚਾਰਾ ਅੱਜ ਆਈਸੋਲੇਟ ਹੋ ਰਿਹਾ ਤੋਂ ਸਰ ਮੇਰੀ ਤੁਹਾਡੇ ਕੋਲ ਬੇਨਤੀ ਹੈ ਕਿ ਇਹ ਜਿਹੜੇ ਭਾਈਚਾਰੇ ਨੇ ਇਹ ਪੰਜਾਬ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਜੱਗ ਤੇ ਸੀਰੀ ਤੋਂ ਬਿਨਾ ਪੰਡ ਨਹੀਂ ਪੱਜਦੀ ਨਾ ਪੰਡ ਚੁੱਕੀ ਜਾਂਦੀ ਸਿਰ ਜੋੜ ਕੇ ਪੰਡਾ ਜਿਹੜੀਆਂ ਉਸ ਲਈ ਬੰਦੇ ਸੀ ਤੇ ਆਪਾਂ ਸਿਰ ਜੋੜ ਕੇ ਜਿਹੜਾ ਹੈਗਾ ਇਹ ਪਰਜੋਗ ਯਤਨ ਕਰੀਏ ਮੈਂ ਬਹੁਤਾ ਲੰਬਾ ਚੋੜਾ ਨਾ ਕਹਿੰਦਾ ਹੋਇਆ ਤੁਹਾਡਾ ਬਦਲ ਸਾਹਿਬ ਦਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਸਤਿਕਾਰਯੋਗ ਮਹਾਨ ਸਰ ਜੀ ਕੋਈ ਕੰਮ ਦੇ ਪ੍ਰਧਾਨ ਸੰਦੋਰਾ ਜੀ ਤੇ ਜੀ ਮਾਦਿੰਨ ਸਰ ਜੀ ਤੇ ਜੀ ਪ੍ਰਧਾਨ ਨੂੰ बोले सोनिहार जियाला बोले सोनिहार जियाला हरने मुंडी खाली वा महाराज हर बनाया बहुत

ਸਤਿ ਸ਼੍ਰੀ ਅਕਾਲ ਹੋ ਜਾਓ ਤੁਸੀਂ ਇਹ ਹੋ ਜਾਓ ਅੰਮੀ ਮਨਨ ਜੀ ਆਓ ਅਰਬੀਤ ਅਰਬੀਤ ਓ ਹਰਬੀਤ ਓ ਹਰਬੀਤ ਇੱਕ ਮਿੰਟ ਰੁਕ ਜਾ ਕੇ ਪੀ ਸਾਹਿਬ ਥੋੜਾ ਪਿੱਛੇ ਹੋ ਜਾਓ ਥੋੜਾ ਪਿੱਛੇ ਥੋੜਾ ਪਿੱਛੇ ਬੋਲ ਦਿਓ ਬੋਲੇ ਸੋਨਹਿਰਾ ਉਹਨਾਂ ਦਾ ਬਹੁਤ ਮੋੜਾ ਆਇਆ ਹਾਲੇ ਇਹ ਕਦੇ ਵੀ ਪੰਜਾਬ ਦੇ ਧੱਕਾ ਹੁੰਦਾ ਉਹਦੇ ਵਿੱਚ ਇਹ ਹੱਥ ਨਾਉਂਦਾ ਆ ਉਹ ਸ਼ੂਮ ਨਹੀਂ ਕਰਦਾ ਲੋਕਾਂ ਦਾ ਬੇਨਤੀ ਹੈ ਮਾਨ ਸਰਦਾਰ ਸਾਹਿਬ ਤੇ ਨਾਲ ਸੁਖ ਸਿੰਘ ਜੀ ਬਾਦ ਉਹਨਾਂ ਨੂੰ ਬੈਠ ਕੇ ਇਧਰ ਹੋ ਜਾਓ ਪੱਕਾ ਜੀ ਪਿੱਛੇ ਆ ਪ੍ਰੈਸ ਵਾਲੇ ਕੋਣਾਂ ਇਹਨੂੰ ਹੋ ਜਾਓ ਸਰਦਾਰ ਜੀ ਸ਼ੁਕਰੀਆ ਸੋਹਰੇ ਆਸ ਮੇਰੇ ਗੱਲ ਬੀਬੀ ਜੀ ਨੂੰ ਆ ਲੈ ਬੀਬੀ ਸਭ ਤੋਂ ਪਹਿਲੇ ਮੈਂ ਫਤਿਹ ਅਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰੇ ਖਾਸਤੇ ਖਾਸ ਤੇ ਸ਼੍ਰੋਮਣੀ ਕਾਲੀ ਦਲ ਵਾਸਤੇ ਖਾਸ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਸਰ ਮਹਿੰਦਰ ਸਿੰਘ ਕੇ ਪੀ ਜੀ ਜਿਨ੍ਹਾਂ ਨੇ ਅੱਜ ਫੈਸਲਾ ਕਰ ਲਿਆ ਕਿ ਸ਼੍ਰੋਮਣੀ ਕਾਲੀ ਦਲ ਵਿੱਚ ਪਰਿਵਾਰ ਵਿੱਚ ਪਰਿਵਾਰ ਦਾ ਹਿੱਸਾ ਬੰਦ ਜਦੋਂ ਕੋਈ ਨੇਕ ਇਨਸਾਨ ਥੋੜੀ ਪਾਰਟੀ ਚਾਉਂਦੇ ਆ ਤੇ ਬਹੁਤ ਵੱਡਾ ਬਲ ਮਿਲਦਾ ਹੈ। ਬੜੇ ਸਾਲਾਂ ਦੀ ਮੇਰੀ ਕੋਸ਼ਿਸ਼ ਸੀ ਕਿ ਚੰਗੇ ਲੋਕ ਅਕਾਲੀ ਦਲ ਚ ਵਿੱਚ ਸ਼ਾਮਿਲ ਕੀਤੇ ਜਾਣ। ਤੇ ਕੇਪੀ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ ਸੀ। ਮੈਂ ਇਹਨਾਂ ਦਾ ਬੜਾ ਸਤਿਕਾਰ ਕਰਦਾ ਸੀ। ਮੇਰੇ ਬਜ਼ੁਰਗਾਂ ਦਾ ਵੀ ਇਹਨਾਂ ਨਾਲ ਬਹੁਤ ਪਿਆਰ ਪਰਿਵਾਰ ਸੀ। ਇਸ ਪਰਿਵਾਰ ਨਾਲ ਬੜਾ ਪਰਵਾਹ ਸੀ, ਪਿਆਰ ਸੀ। ਦੇਖੋ ਜਿਹੜੇ ਉਹ ਐਜੈਂਸਾਂ ਆ ਜਿਹੜਾ ਤਿੰਨ ਵਾਰ ਤਾਂ ਐਮ.ਐਲ.ਏ ਬਣੇ। ਐਨਪੀ ਬਣੇ ਕਾਂਗਰਸ ਪਾਰਟੀ ਦੇ ਪ੍ਰਧਾਨ ਸਟੇਟ ਦੇ ਜਿਹੜੇ ਲੋਕ ਹਰ ਸਟੈਪ ਚੜ ਚੜ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਦੇ ਵਿੱਚ ਸੇਵਾ ਕੀਤੀ ਹੋਏ ਸਹੀ ਮੈਨੇ ਤੇ ਉਹ ਚੰਗੇ ਲੀਡਰ ਹੁੰਦੇ ਆ ਕਈ ਅੱਜ ਕੱਲ ਲੀਡਰ ਰਾਤੋਂ ਰਾਤ ਬੰਨਣਾ ਚਾਹੁੰਦੇ ਆ ਹਾਲਾਤ ਹੀ ਤੁਸੀਂ ਦੇਖ ਲਿਆ ਝਾੜੂ ਵਾਲਿਆਂ ਦਾ ਜਿੰਨੇ ਝਾੜੂ ਵਾਲਿਆਂ ਦੇ ਐਮਐਲਏ ਆ ਤੇ ਮੁੱਖ ਮੰਤਰੀ ਆ ਰਾਤੋਂ ਰਾਤ ਬਣਨ ਵਾਲੇ ਆ ਦਾ ਲੱਗ ਗਿਆ ਬਣ ਗਏ ਤੇ ਅੱਜ ਸਾਰਿਆਂ ਨੂੰ ਖੱਗੀ ਮਾਰ ਲਈ ਉਹਨਾਂ ਨੇ ਕ੍ਰੈਡੀਬਿਲਟੀ ਉਸ ਲੀਡਰ ਦੀ ਹੁੰਦੀ ਆ ਜਿਹਨੂੰ ਤੁਸੀਂ 15 20 ਸਾਲ 25 ਸਾਲ ਦੇਖਿਆ ਹੋਵੇ ਉਹਦਾ ਕੰਮ ਦੇਖਿਆ ਹੋਵੇ ਉਹਦੀ ਕੰਮ ਕਰਨ ਦਾ ਤਰੀਕਾ ਜਾਣਦੇ ਹੋਣ ਕਿਵੇਂ ਲੋਕਾਂ ਨਾਲ ਡੀਲ ਕਰਨਾ ਸਾਰਾ ਹੋਵੇ ਸੋ ਕੇਪੀ ਸਾਹਿਬ 에ਜੰਟਸ ਆਣ ਜਿਹੜੇ ਤੁਹਾਡੇ ਮਤਲਬ ਦਾ ਦੁਆਬੇ ਦੇ ਘਰ ਘਰ ਵਿੱਚ ਬਸੇ ਅੱਜ ਜੋ ਹਾਲਾਤ ਪੰਜਾਬ ਦੇ ਐ ਇੱਕ ਪਾਸੇ ਆ ਜਿਹੜੀ جنگ ਐ ਪਾਰਲੀਮੈਂਟ ਦੀ ਇੱਕ ਪਾਸੇ ਪੰਜਾਬ ਐ ਪੰਜਾਬੀ ਲੋਕ ਆ ਉਸੇ ਪਾਸੇ ਕਿਸਾਨ ਗਰੀਬ ਮਜ਼ਦੂਰ ਵਪਾਰੀ ਐ ਦੂਜੇ ਪਾਸੇ ਦਿੱਲੀ ਦੀਆਂ ਪਾਰਟੀਆਂ ਧਾੜਵੀਂ ਬਣ ਕੇ ਤੇ ਜਿਵੇਂ ਅੰਗਰੇਜ਼ ਈਸਟ ਇੰਡੀਆ ਕੰਪਨੀ ਮੰਗੂ ਆਪਣੇ ਦੇਸ਼ ਚਾਹੀ ਸੀ ਇਥੋਂ ਦਾ ਖਜ਼ਾਨਾ ਲੁੱਟ ਕੇ ਚਲੇ ਜਾਂਦੇ ਸੀ ਉਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਇੱਥੇ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੀਆਂ ਦਿਲ ਪੰਜਾਬੀਆਂ ਦਾ ਦਿਲ ਜਿੱਤਣ ਵਾਸਤੇ ਨਹੀਂ ਆਉਂਦੀਆਂ ਤੁਸੀਂ ਇਤਿਹਾਸ ਗਵਾ ਪੰਜਾਬ ਦਾ ਇਤਿਹਾਸ ਗਵਾ ਜਦੋਂ ਜਦੋਂ ਕਾਂਗਰਸ ਦਾ ਰਾਜ ਇੱਥੇ ਆਇਆ ਨੈਸ਼ਨਲ ਪਾਰਟੀ ਦਾ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ ਉਹ ਤਾਂ ਕੱਲੇ ਇੱਥੇ ਆਉਂਦੇ ਸੀ ਲੁੱਟ ਕੇ ਚਲੇ ਜਾਂਦੇ ਸੀ ਜੇ ਜਦੋਂ ਜਦੋਂ ਥੋੜੀ ਪਾਰਟੀ ਖੇਤਰੀ ਪਾਰਟੀ ਦਾ ਰਾਜ ਇੱਥੇ ਆਇਆ ਤੁਸੀਂ ਪੰਜਾਬ ਦੀ ਜਨਤਾ ਨੇ ਲਿਆਂਦਾ ਉਸੇ ਹੀ ਟਾਈਮ ਕਿਸਾਨਾਂ ਨੂੰ ਸਹੂਲਤਾਂ ਟਿਊਬਵਲ ਕਨੈਕਸ਼ਨ ਕਿਸਾਨਾਂ ਵਾਸਤੇ ਮੁਫਤ ਬਿਜਲੀ ਉਹਨਾਂ ਵਾਸਤੇ ਮੰਡੀਆਂ ਪੱਕੇ ਖਾਲੇ ਅੰਡਰਗਰਾਉਂਡ ਪਾਈਪ ਸਿਸਟਮ ਉਹਨਾਂ ਵਾਸਤੇ ਨਹਿਰਾਂ ਕਸੀਆਂ ਕੱਡੀਆਂ ਗਈਆਂ ਗਰੀਬ ਵਾਸਤੇ ਆਟਾ ਦਾਲ ਛਗਨ ਪੈਨਸ਼ਨ ਐਸੀ ਬੱਚੇ ਨੂੰ ਸਕਾਲਰਸ਼ਿਪ ਸਾਈਕਲ आम जनता वास्ते सेवा केंद्र कानून रिफॉर्म्स डिपार्टमेंट बना के पुराने कानून सारे चेंज किए 200 यूनिट बिजली दे मुफ्त ਦਿੱਤੇ ਸ਼ਹਿਰਾਂ ਦੇਖੋ ਤੁਸੀਂ ਜਲੰਧਰ ਸ਼ਹਿਰੀ ਦੇਖ ਲਓ ਇੱਥੇ ਜੋ ਕੁਝ ਬਣਿਆ ਭਾਵੇਂ ਫਲਾਇਓਵਰ ਹੈ ਭਾਵੇਂ ਸੜਕਾਂ ਹੈ ਭਾਵੇਂ ਸੀਵਰੇਜ ਹੈ ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਹ ਐਗਜ਼ਾਮਪਲ ਤੁਸੀਂ ਅੰਮ੍ਰਿਤਸਰ ਵੀ ਜਾ ਕੇ ਦੇਖ ਲਓ ਜਲੰਧਰ ਵੀ ਦੇਖ ਲਓ ਤਾਂ ਛੋਟੀਆਂ ਮੰਡੀਆਂ ਵੀ ਦੇਖ ਲਓ ਇਥੋਂ ਸੜਕਾਂ ਦਾ ਜਾਲ ਦੇਖੋ ਜਿੰ ਅਸੀਂ ਜਿੰਨਾ ਸਮਾਂ ਮਿਲਦਾ ਸਾਨੂੰ ਅਸੀਂ ਕੰਮ ਕਰਦੇ ਆ ਆ ਨੈਸ਼ਨਲ ਪਾਰਟੀਆਂ ਕਿਉਂ ਨਹੀਂ ਕਰਦੀਆਂ ਕਿਉਂਕਿ ਨੈਸ਼ਨਲ ਪਾਰਟੀਆਂ ਦੀ ਸੋਚ ਨੰਬਰਾਂ ਤੇ ਆ ਉਹਨਾਂ ਸਾਰਿਆਂ ਦਾ ਜੋਰ ਨੈਸ਼ਨਲ ਪਾਰਟੀ ਦਾ ਯੂਪੀ ਬਿਹਾਰ ਤੇ ਲੱਗਿਆ ਹੁੰਦਾ ਕਿਉਂ ਯੂਪੀ ਤੋਂ 80 MP ਆਉਂਦੇ ਆ ਬਿਹਾਰ ਤੋਂ 45 ਆਉਂਦੇ ਆ ਉਹ 10 ਬਰ MP ਫਕਰ ਤਾਂ ਜਾਂਦੇ ਹੀ ਨਹੀਂ ਉਹਨੂੰ ਪਤਾ ਕਿ ਸਾਰਾ ਕੁਝ ਹੀ ਉੱਥੇ ਤੇ ਜਿਹੜੀ ਵੱਡੀ ਗੱਲ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ 103 ਸਾਲ ਪੁਰਾਣੀ ਪਾਰਟੀ ਹੈ ਇਹਦੀ ਸੋਚ ਕਿ ਸਾਡੇ ਅਕਾਲੀ ਦਲ ਦੀ ਸੋਚ ਹੈ ਕਿ ਪੰਜਾਬ ਤਰੱਕੀ ਜਾਏ ਪੰਜਾਬੀ ਇਕੱਠੇ ਰਹਿਣ ਇੱਥੇ ਅਮਨ ਸ਼ਾਂਤੀ ਹੋਵੇ ਇੱਥੇ ਭਾਈਚਾਰਕ ਸਾਂਝ ਹੋਵੇ ਇੱਥੇ ਹਲੋ ਇੱਥੇ ਭਾਈਚਾਰਕ ਸਾਂਝ ਹੋਵੇ ਇੱਥੇ ਖਾਲਸਾ ਪੰਥ ਤਕੜਾ ਹੋਵੇ ਆ ਅਕਾਲੀ ਦਲ ਦੀ ਸੋਚ ਹੈ ਤੁਸੀਂ ਹੈਰਾਨ ਰਹਿ ਜਾਓਗੇ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਨੇ ਦੇਖੋ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਂਦੀਆਂ ਪੰਜਾਬ ਵਿੱਚ ਅਸੀਂ ਕਿਤੇ ਨਹੀਂ ਹੁੰਨ ਦਿੱਤਾ ਤੁਸੀਂ ਦੇਖਦੇ ਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਜਿੰਨੇ ਸਾਲ ਰਹਿੰਦੇ ਸੀ ਹਿੰਦੂ ਪਰਿਵਾਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਆ 크ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਆ ਮੁਸਲਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਆ ਤੇ ਭਰਾਵਾਂ ਨੇ ਤਾਂ ਸੋਚਣਾ ਹੀ ਸੀ ਸਾਡੀ ਸੋਚ ਹੈ ਕਿ ਸਾਰੇ ਇਕੱਠੇ ਰਹਿਣ ਅਸੀਂ ਇਕੱਠੇ ਪੰਜਾਬ ਬਣਾਇਆ ਇਸ ਕਰਕੇ ਜੋ ਨੀਤੀਆਂ ਤੇ ਅੱਜ ਬੀਜੇਪੀ ਚੱਲ ਰਹੀ ਹੈ ਕੱਲੇ ਇੱਕ ਧਰਮ ਨੂੰ ਲੈ ਕੇ ਦੂਜੇ ਧਰਮ ਨੂੰ ਲੜਾਉਣਾ ਆ ਗੱਲਾਂ ਸਹੀ ਨਹੀਂ ਆ ਆ ਦੇਸ਼ ਜਿਹੜਾ ਹੈਗਾ ਆ ਦੇਸ਼ ਜਿਹੜਾ ਆਪਣਾ ਦੇਸ਼ ਹੈ ਆ ਸਾਰਿਆਂ ਦਾ ਹੈ ਭਾਵੇਂ ਇੱਕ ਬੰਦਾ ਵੀ ਹੈ ਉਹਦਾ ਵੀ ਉਨਾ ਹੀ ਰਾਈਟ ਹੈ ਇਸ ਦੇਸ਼ ਦੇ ਭਾਵੇਂ ਜਿਹੜੇ 100 ਬੰਦੇ ਉਹਨਾਂ ਦਾ ਰਾਈਟ ਹੈ ਇਸ ਕਰਕੇ ਜਿਵੇਂ ਪੰਜਾਬ ਵਿੱਚ ਇੱਥੇ ਸਾਰੇ ਧਰਮਾਂ ਦੇ ਲੋਕ ਆਪਣੇ ਆਪ ਨੂੰ ਭਰਾ ਸਮਝ ਕੇ ਰਹਿੰਦੇ ਆ ਆਪਣਾ ਦੇਸ਼ ਤਾਂ ਬਚੂਗਾ ਜੇ ਦੇਸ਼ ਵਿੱਚ ਵੀ ਕੋਈ ਵੀ ਨੈਸ਼ਨਲ ਪਾਰਟੀ ਆਏ ਨਿਸ਼ਾਨਾ ਰੱਖੇ ਕਿ ਆਹ ਦੇਸ਼ ਸਾਰਿਆਂ ਦਾ ਹੈ ਇੱਥੇ ਵੀ ਜਿਵੇਂ ਪੰਜਾਬ ਵਾਂਗੂ ਭਾਵਾਂ ਮੰਨਦੇ ਰਹਦੇ ਆ ਨੈਸ਼ਨਲ ਪਾਰਟੀ ਕੋਈ ਵੀ ਹੋਏ ਉਹਨਾਂ ਨੂੰ ਵੀ ਇੱਕੋ ਏਜੰਡਾ ਚਾਹੀਦਾ ਹੈ ਕਿ ਦੇਸ਼ ਸਾਰਿਆਂ ਦਾ ਹੈ ਸਾਰੇ ਭਰਾਵਾਂ ਵਾਂਗੂ ਰਹਿਣ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਅੱਜ ਮੰਦਰ ਸਿੰਘ ਕੇਪੀ ਜੀ ਜਿਹੜੇ ਬਹੁਤ ਪੁਰਾਣੇ ਇਨਾਂ ਨੇ ਪੂਰੀ ਜ਼ਿੰਦਗੀ ਦੇਖੀ ਆ ਸੱਚ ਪੌੜੀ ਦੇਖੀ ਆ ਆਪਣੇ ਲੋਕਾਂ ਦੀ ਹਰ ਦੁੱਖ ਸੁੱਖ ਤੇ ਸਾਥੀ ਰਹੇ ਆ ਤੇ ਸਾਨੂੰ ਦੁਆਬੇ ਵਿੱਚ ਇੱਕ ਬਹੁਤ ਵੱਡਾ ਬੂਸਟ ਮਿਲਿਆ ਤੇ ਅੱਜ ਉਹ ਸ਼ੋਮਨੀ ਕਾਲੀ ਦਲ ਸ਼ਾਮਲ ਹੋਇਆ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਉਹਨਾਂ ਦੇ ਸਾਰੇ ਸਾਥੀਆਂ ਨੂੰ ਵੀ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦੋਣੇ ਆ ਕਿ ਤੁਹਾਡੇ ਨਵੇਂ ਪਰਿਵਾਰ ਵਿੱਚ ਤੁਹਾਨੂੰ ਜਿਵੇਂ ਭਰਾਵਾਂ ਵਾਂਗੂ ਪਰਿਵਾਰ ਮੰਗੂ ਤੁਸੀਂ ਸਾਡੇ ਮੈਂਬਰ ਰਹੋਗੇ ਤੁਹਾਡੇ ਸਾਥੀ ਵੀ ਮੈਂਬਰ ਰਹਿਣਗੇ ਅਸੀਂ ਟੀਮ ਵਰਕ ਕਰਕੇ ਨਿਸ਼ਾਨਾ ਸਾਰਿਆਂ ਦਾ ਇੱਕੋ ਇੱਕ ਹੈ ਕਿ ਪੰਜਾਬ ਵਿੱਚ ਪੰਜਾਬੀ ਪਾਰਟੀ ਖੇਤਰੀ ਪਾਰਟੀ ਤਕੜੀ ਹੋਏ ਤਾਂ ਹੀ ਪੰਜਾਬ ਵੱਜੂਗਾ ਤਾਂ ਹੀ ਪੰਜਾਬ ਦੀ ਆਵਾਜ਼ ਪਾਰਲੀਮੈਂਟ ਵਿੱਚ ਗੂੰਜੂਗੀ ਆ ਨੈਸ਼ਨਲ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਜਾ ਕੇ ਪੰਜਾਬ ਦੀ ਆਵਾਜ਼ ਨਹੀਂ ਕਰ ਸਕਦੇ ਉਹ ਤਾਂ ਦੇਖਦੇ ਆ ਕਿ ਕਿਹੜੀ ਚੀਜ਼ ਨੈਸ਼ਨਲ ਲੈਵਲ ਤੇ ਸ਼ੂਟ ਕਰਦੀ ਹੈ ਜਿਹੜੀ ਭਾਵੇਂ ਪੰਜਾਬ ਦਾ ਨੁਕਸਾਨ ਹੋਏ ਫਿਰ ਨੀ ਉਹ ਬੋਲਦੇ ਤੇ ਕਾਲੀ ਦਲ ਤਾਂ ਇਕੱਲਾ ਕੁਝ ਵੀ ਪੰਜਾਬ 'ਚ ਹੋ ਜੇ ਤੇ ਕਾਲੀ ਦਲ ਬਾਜ ਠਾਉਂਦਾ ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰਮਿੰਦਰ ਸਿੰਘ ਕੇਪੀਜੀ ਬੋਲੇ ਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਿਆ ਕੋਈ ਦੂਸਰੇ ਸਾਰੇ ਇਕੱਠੇ ਹੀ ਹੋਏ ਆ ਅ ਲੁਧਿਆਣੇ ਤੋਂ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਸਰ ਰঞ্জੀਤ ਸਿੰਘ ਢਿੱਲੋਂ ਹੋਣਗੇ ਤੇ ਹਿਆਰਪੁਰ ਤੋਂ ਸਰ ਸੋਨ ਸਿੰਘ ਠੰਡਲ ਸਾਹਿਬ ਹੋਣਗੇ ਅ ਫਰੋਜ਼ਪੁਰ ਤੋਂ ਸਰ ਨਰਦੇਵ ਸਿੰਘ ਬੋਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ ਉਹ ਸਾਡੇ ਚੰਡੀਗੜ੍ਹ ਤੇ ਹੋਣਗੇ ਇੱਕ ਬਠਿੰਡੇ ਦਾ ਰਹਿ ਗਿਆ ਕਰ ਦਿਓ ਹਾਂਜੀ ਹਾਂਜੀ ਵੀ ਕਰੋ ਉੱਥੋਂ ਗੈਸ ਕਰੋ ਕੌਣ ਆਈਪੀ ਸਿੰਘ ਤੇ ਛੱਡ ਦਿੰਨੇ ਆ ਆਈਪੀ ਦਾਸੀ ਨੂੰ ਚਾਉਣਾ ਅੱਜ ਕਾਰ ਦੇ ਦਿੱਤੇ ਤੈਨੂੰ ਕੁਐਸਚਨ ਦਾ ਤੁਸੀਂ ਮਾਸਟਰ ਹੋਣਾ ਐਸ ਲੋং ਐਸ ਇਟਸ ਨੋਟ ਅਨਾਉਂਸਡ ਗੈਸ ਤਾਂ ਕਰਦੇ ਪੈਣਾ ਸੋ ਬਠਿੰਡੇ ਤੋਂ ਵੀ ਬਾਅਦ ਹਰਸਿਮਰਤ ਕੌਣ ਬਾਦਲ